ਵਿਚੋਲਾ ਜੀ ਮੇਰੇ ਨਾਲ ਹੀ ਖੜੇ ਨੇ। ਇਹਨਾਂ ਨੇ ਮਤਲਬ ਕਿ ਮੈਨੂੰ ਦੱਸ ਪਾਈ, ਕਹਿੰਦੇ ਵੀ ਕੁੜੀ ਬਹੁਤ ਚੰਗੀ ਹੈ, 6.5 ਬੈਂਡ ਆਏ ਹੋਏ ਨੇ, ਪਰ ਗਰੀਬ ਘਰ ਦੀ ਹੈ, ਪੈਸੇ ਆਪ ਲਾਉਣੇ ਪੈਣੇ ਆ, ਤੁਹਾਡੇ ਬੇਟੇ ਨੂੰ ਵੀ ਪੀਆਰ ਕਰਾ ਦੂਗੀ। ਟੋਟਲ 41 ਲੱਖ ਰੁਪਈਆ ਮੈਂ ਖਰਚ ਕੇ, ਕਰਜ਼ਾ ਚੁੱਕ ਕੇ ਆਪਦੇ ਯਾਰਾਂ ਦੋਸਤਾਂ ਤੋਂ ਜੀ ਮੈਂ ਮਤਲਬ ਕਿ ਨੂੰਹ ਰਾਣੀ ਭੇਜੀ। ਉੱਥੇ ਜਾ ਕੇ ਚੜਨ ਸਾਰ ਹੀ ਮਤਲਬ ਕਿ ਆਪਦੇ ਰੰਗ ਤੇਵਰ ਬਦਲ ਗਈ ਜੀ। ਸਾਡੇ ਸਾਰੇ ਪਰਿਵਾਰ ਨੂੰ ਬਲੌਕ ਕਰਤਾ ਜੀ। ਉਹਨੇ ਜਦੋਂ ਗਿਆ ਵੀ ਤੂੰ ਇਦਾਂ ਕਿਉਂ ਕਰ ਰਹੀ ਹੈ ਨਾ, ਮੇਰੇ ਡੈਡੀ ਨੇ ਤੁਹਾਡੇ ਤੇ 40 41 ਲੱਖ ਰੁਪਇਆ ਖਰਚਿਆ, ਵੀ ਤੂੰ ਇਸ ਤਰ੍ਹਾਂ ਨਾ ਕਰ, ਰਿਸ਼ਤਾ ਨਾ ਖਤਮ ਕਰ। ਤੇ ਉਹਨੇ ਇੰਡੀਅਨ ਕੈਨੇਡੀਅਨ ਪੁਲਿਸ ਬੁਲਾ ਕੇ ਉਹਨੂੰ ਮਤਲਬ ਕਿ ਅਰੈਸਟ ਕਰਾਤਾ ਜੀ। ਫਿਰ ਮੇਰੇ ਬੇਟੇ ਤੇ ਦਬਾਅ ਪਾਉਣ ਲੱਗੀ ਵੀ ਮੇਰੇ ਪਰਿਵਾਰ ਨੂੰ ਜੇ ਤੂੰ ਮੇਰੇ ਨਾਲ ਰਹਿਣਾ, ਪੀਆਰ ਲੈਣੀ ਆ, ਤਾਂ ਆਪਦੇ ਡੈਡੀ ਤੇ ਦਬਾਅ ਪਾ ਵੀ ਉਹਨਾਂ ਨੂੰ ਵੀ ਇੱਥੇ ਬੁਲਾ ਤੇ ਔਰ ਪੱਕਾ ਕਰਵਾ, ਨਹੀਂ ਮੈਂ ਤੈਨੂੰ ਪੱਕਾ ਵੀ ਨਹੀਂ, ਤੈਨੂੰ ਵਰਕ ਪਰਮਿਟ ਵੀ ਨਹੀਂ ਦਵਾਵਾਂਗੀ ਤੇ ਤੈਨੂੰ ਪੀਆਰ ਵੀ ਨਹੀਂ ਕਰਾਵਾਂਗੀ। ਮਤਲਬ ਕਿ ਬ੍ਰਦਰ ਨੂੰ ਤੇ ਇਹਦੀ ਮਾਂ ਦਾ ਮੈਂ ਭਦੌੜ ਤੋਂ ਇਹਨਾਂ ਦਾ ਵੀਜ਼ਾ ਲਵਾ ਕੇ ਦਿੱਤਾ ਜੀ। ਆਪਦੇ ਭਰਾ ਤੇ ਆਪਦੇ ਮਾਂ ਨੂੰ ਸੈੱਟ ਕਰਨ ਲੱਗ ਗਈ ਤੇ ਬੇਟੇ ਨੂੰ ਮਤਲਬ ਕਿ ਛੱਡ ਗਈ ਜੀ। ਬਹੁਤ ਜ਼ਿਆਦਾ ਸਾਨੂੰ ਹਰਾਸਮੈਂਟ ਕਰਿਆ ਜੀ। ਇੰਨੀ ਟੈਨਸ਼ਨ ਨਾ ਲੈ, ਬੇਟਾ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਚਲਾ ਗਿਆ। ਫਿਰ ਮੈਂ ਆ ਕੇ ਇੱਥੇ ਬਰਨਾਲਾ ਐਸਐਸਪੀ ਨੂੰ ਮਤਲਬ ਕਿ ਦਰਖਾਸਤ ਦਿੱਤੀ, ਤਫਤੀਸ਼ ਕਰਕੇ ਉਹਨਾਂ ਨੇ ਮਤਲਬ ਕਿ ਮੁਕੱਦਮਾ ਦਰਜ 5 ਜੀਆਂ ਤੇ ਹੋਇਆ ਜੀ ਉਹਨਾਂ ਤੇ।
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਜੀ ਵੀ ਇਹੋ ਜਿਹਾ ਬੱਚਾ ਕੋਈ ਵੀ ਇਹ ਜੋ ਵੀ ਘਟਨਾ ਇਹ ਨਾ ਕਰੇ ਕੋਈ ਵੀ।
ਕੱਲਾ ਪੁੱਤ ਹੈ ਜੀ, ਆਪਾਂ ਬੱਚੇ ਨੂੰ ਸੈਟਲ ਕਰਾਂਗੇ ਵੀ ਸਾਰੇ ਚਾਅ ਮਾਰਦੇ ਜੀ ਬੰਦੇ। ਅਸੀਂ ਬੇਨਤੀ ਕਰਦੇ ਹਾਂ ਵੀ ਉਹਨੂੰ ਡਿਪੋਰਟ ਕੀਤਾ ਜਾਵੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman ਤੇ ਮੈਂ ਹਮਨ। ਅੱਜ ਜ਼ਿਲ੍ਹਾ ਬਰਨਾਲਾ ਦੇ ਪਿੰਡ ਉਗੋਕੇ ਵਿਖੇ ਖੜ੍ਹੇ ਹਾਂ, ਜਿੱਥੇ ਇੱਕ ਪਰਿਵਾਰ ਨਾਲ ਲੜਕੀ ਵੱਲੋਂ, ਉਹਨਾਂ ਦੀ ਨੂੰਹ ਵੱਲੋਂ ਆ ਜੋ ਉੱਥੇ ਕੈਨੇਡਾ ਜਾ ਕੇ ਠੱਗੀ ਕੀਤੀ ਹੈ 41 ਲੱਖ ਰੁਪਏ ਦੀ, ਤੇ ਪਰਿਵਾਰ ਦਾ ਜੋ ਮਤਲਬ ਕਿ ਦੋਸ਼ ਆ, ਪਰਿਵਾਰ ਵੱਲੋਂ ਉਹਨਾਂ ਖਿਲਾਫ ਸ਼ਿਕਾਇਤ ਦਰਜ ਕਰਵਾ ਕੇ ਪਰਚਾ ਵੀ ਦਰਜ ਕਰਵਾਇਆ ਗਿਆ। ਸਾਡੇ ਨਾਲ ਮੌਜੂਦ ਹੈ ਪੀੜਤ ਪਰਿਵਾਰ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਹਾਂਜੀ ਸਰ, ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਡੋਗਰ ਸਿੰਘ ਹੈ, ਸਾਬਕਾ ਸਰਪੰਚ ਪਿੰਡ ਉਗੋਕੇ, ਤਹਿਸੀਲ ਤਪਾ, ਡਿਸਟ੍ਰਿਕਟ ਬਰਨਾਲਾ ਜੀ।
ਸਰਪੰਚ ਸਾਹਿਬ, ਜਿਹੜੀ ਇਹ ਠੱਗੀ ਹੁੰਦੀ ਹੈਗੀ ਕਿਹਨਾਂ ਵੱਲੋਂ ਕੀਤੀ ਜਾਂਦੀ ਹੈ ਤੇ ਕਿਵੇਂ ਮਤਲਬ ਕਿ ਤੁਹਾਨੂੰ ਗੱਲਾਂ ਦੇ ਵਿੱਚ ਲੈ ਕੇ ਕਿਵੇਂ ਸੈਟਲਮੈਂਟ ਕੀਤੀ ਜਾਂਦੀ ਹੈ?
ਸਰ, ਮੈਂ 25 ਸਤੰਬਰ 2022 ਨੂੰ ਰੀਤੀ ਰਿਵਾਜਾਂ ਮੁਤਾਬਕ ਆਪਣੇ ਬੇਟੇ ਦਾ ਸਰਬਜੀਤ ਸਿੰਘ ਦਾ ਵਿਆਹ ਕਿਰਨ ਕੌਰ ਪੁੱਤਰੀ ਕੁਲਵੰਤ ਸਿੰਘ, ਪਿੰਡ ਗਲੌਲੀ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ ਨਾਲ ਕਰਿਆ ਸੀ ਜੀ। ਮੈਨੂੰ ਮੇਰੇ ਮਤਲਬ ਕਿ ਜੀਜਾ ਜੀ ਦੇ ਛੋਟੇ ਭਰਾ ਨੇ, ਆ ਵਿਚੋਲਾ ਜੀ ਮੇਰੇ ਨਾਲ ਹੀ ਖੜੇ ਨੇ, ਇਹਨਾਂ ਨੇ ਮਤਲਬ ਕਿ ਮੈਨੂੰ ਦੱਸ ਪਾਈ, ਕਹਿੰਦੇ ਵੀ ਕੁੜੀ ਬਹੁਤ ਚੰਗੀ ਹੈ, 6.5 ਬੈਂਡ ਆਏ ਹੋਏ ਨੇ, ਪਰ ਗਰੀਬ ਘਰ ਦੀ ਹੈ, ਤੁਹਾਨੂੰ ਪੈਸੇ ਆਪ ਲਾਉਣੇ ਪੈਣੇ ਆ, ਤੁਹਾਡੇ ਬੇਟੇ ਨੂੰ ਵੀ ਪੀਆਰ ਕਰਾ ਦੂਗੀ ਤੇ ਮਤਲਬ ਕਿ ਪੱਕਾ ਕਰਾ ਦੇਊਗੀ, ਵਰਕ ਪਰਮਿਟ ਵੀ ਦਵਾ ਦੂਗੀ, ਤੇ ਪਰਿਵਾਰ ਮੇਰੀ ਜ਼ਿੰਮੇਵਾਰੀ ਆ ਵੀ ਤੁਸੀਂ ਮਤਲਬ ਕਿ ਪੈਸੇ ਲਾ ਲਓ ਤੇ ਮਤਲਬ ਕਿ ਕੁੜੀ ਮਤਲਬ ਕਿ ਪੱਕਾ ਕਰਾ ਦੂਗੀ। ਤੇ ਮੈਂ ਇਹਨਾਂ ਦੇ ਮਤਲਬ ਕਿ ਮੁਤਾਬਕ ਆਪਦੇ ਪਰਿਵਾਰ ਨਾਲ ਰਾਏ ਕੀਤੀ ਤੇ ਟੋਟਲ 41 ਲੱਖ ਰੁਪਈਆ ਮੈਂ ਖਰਚ ਕੇ, ਕਰਜ਼ਾ ਚੁੱਕ ਕੇ ਆਪਦੇ ਯਾਰਾਂ ਦੋਸਤਾਂ ਤੋਂ ਜੀ ਮੈਂ ਮਤਲਬ ਕਿ ਨੂੰਹ ਰਾਣੀ ਭੇਜੀ ਜੀ ਬਾਹਰ।
ਬੇਟਾ ਤੁਹਾਡਾ ਇਕੱਲਾ ਹੀ ਹੈ ਜੀ?
ਹਾਂ, ਮੇਰਾ ਇਕੱਲਾ ਬੇਟਾ ਜੀ, ਦੋ ਮੇਰੇ ਬੇਟੀਆਂ ਨੇ ਜੀ ਅਨਮੈਰਿਡ। ਤੇ ਬੇਟਾ ਮੈਂ ਬੜਾ ਮਤਲਬ ਕਿ ਆਪਦਾ ਮਿਹਨਤ ਮਜ਼ਦੂਰੀ ਕਰਕੇ ਬੇਟੇ ਨੂੰ ਪੜ੍ਹਾਇਆ ਜੀ, ਬੇਟੀਆਂ ਪੜ੍ਹਾਈਆਂ ਜੀ, ਪਰ ਮਤਲਬ ਕਿ ਜਦੋਂ ਮੇਰੇ ਨਾਲ ਐਡਾ ਵੱਡਾ ਧੋਖਾ ਹੋ ਗਿਆ ਜੀ, ਮੈਨੂੰ ਬਹੁਤ ਮਹਿਸੂਸ ਹੋ ਰਿਹਾ ਜੀ।
ਨਹੀਂ, ਉੱਥੇ ਜਾ ਕੇ ਲੜਕੀ ਮੁੱਕਰ ਜਾਂਦੀ ਹੈ ਜਾਂ ਮਤਲਬ ਕਿ ਬੇਟੇ ਨੂੰ ਬੁਲਾ ਲਿਆ ਜਾਂਦਾ?
ਬੇਟੇ ਨੂੰ ਜਦੋਂ ਉੱਥੇ ਸਾਡੇ ਇਹ 15 ਮਾਰਚ 2023 ਨੂੰ ਮੈਂ ਕੈਨੇਡਾ ਵੀਜ਼ਾ ਲਵਾ ਕੇ ਭਦੌੜਾ ਇਵੇ ਇਮੀਗ੍ਰੇਸ਼ਨ ਵਾਲਿਆਂ ਤੋਂ, ਆਵੇ ਇਮੀਗ੍ਰੇਸ਼ਨ ਸਾਡੀ ਭਦੌੜ ਹੈ ਜੀ, ਇਹ ਮੇਰੇ ਬਹੁਤ ਚੰਗੇ ਦੋਸਤ ਨੇ। ਉਹਨਾਂ ਨੇ ਮੇਰਾ ਮਤਲਬ ਕਿ ਉਹਨਾਂ ਨੇ ਵੀਜ਼ਾ ਲਵਾ ਕੇ ਨੂੰਹ ਰਾਣੀ ਦਾ ਦਿੱਤਾ, ਬੇਟੇ ਦਾ ਵੀ ਲਵਾ ਕੇ ਦਿੱਤਾ ਜੀ। ਤੇ ਉਹ ਜਦੋਂ 15 ਮਾਰਚ 2023 ਨੂੰ ਮੈਂ ਭੇਜੀ ਆਈ ਉੱਥੇ, ਚਲੋ ਉੱਥੇ ਜਾ ਕੇ ਚੜ੍ਹਨ ਸਾਰ ਹੀ ਮਤਲਬ ਕਿ ਆਪਦੇ ਰੰਗ ਤੇਵਰ ਬਦਲ ਗਈ ਜੀ। ਸਾਡੇ ਸਾਰੇ ਪਰਿਵਾਰ ਨੂੰ ਬਲੌਕ ਕਰਤਾ ਜੀ ਤੇ ਬੇਟੇ ਨੂੰ ਚਲੋ ਰਿਸ਼ਤੇਦਾਰ ਵਿੱਚ ਪਾ ਕੇ ਫਿਰ ਅਸੀਂ ਇਹਨਾਂ ਨੂੰ ਕਿਹਾ ਜੀ, ਇਹ ਕਿਵੇਂ ਤੁਸੀਂ ਤਾਂ ਹੁਣੀ ਸਾਡੇ ਨਾਲ ਰੰਗ ਦਿਖਾਉਣ ਲੱਗ ਗਏ, ਵੀ ਇਹ ਕਿੱਦਾਂ ਇਹ 'ਚ ਰਿਸ਼ਤੇਦਾਰੀ ਚੱਲੂਗੀ? ਚਲੋ ਉਹਨਾਂ ਨੇ ਪਰਿਵਾਰ ਨੇ ਪਤਾ ਨਹੀਂ ਸੱਚੀ ਆ ਜਾਂ ਝੂਠੀ ਆ, ਉਹਨਾਂ ਨੇ ਕੋਸ਼ਿਸ਼ ਕੀਤੀ ਤੇ ਬਲੌਕ ਖੁਲ੍ਹਾਏ ਤੇ ਬੇਟੇ ਨੇ ਮਤਲਬ ਕਿ ਬੇਟੀ ਨਾਲ ਫਿਰ ਗੱਲ ਕਰਨੀ ਸਟਾਰਟ ਕੀਤੀ ਉਹਨਾਂ ਨੇ ਜੀ।
ਉਸ ਤੋਂ ਬਾਅਦ ਫਿਰ ਬਲੌਕ ਦੇ ਵਿੱਚ ਪਾਤਾ?
ਹਾਂਜੀ, ਫਿਰ ਉਸ ਤੋਂ ਬਾਅਦ ਮੈਂ ਦਬਾਅ ਪਾ ਕੇ ਉਹਨੇ ਵਰਕ ਪਰਮਿਟ ਕੇਰਾਂ ਦਾ ਅਪਲਾਈ ਕਰਵਾਤਾ ਜੀ। ਦੁਬਾਰਾ ਫਿਰ ਮਤਲਬ ਕਿ ਬਲੌਕ ਵਰਕ ਪਰਮਿਟ ਕੇਰਾਂ ਦਬਾਤਾ, ਫਿਰ ਬਲੌਕ ਕਰ ਗਏ ਜੀ।
ਨਹੀਂ, ਹੁਣ ਜਦੋਂ ਮਤਲਬ ਕਿ ਇਹ ਮਤਲਬ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਬੇਟੇ ਨੂੰ ਜਮਾ ਇਗਨੋਰ ਕੀਤਾ ਜਾਂਦਾ, ਬਲੌਕ ਕੀਤਾ ਜਾਂਦਾ, ਤਾਂ ਤੁਹਾਡੇ ਵੱਲੋਂ ਐਕਸ਼ਨ ਲਿਆ ਗਿਆ?
ਬੇਟਾ ਜਦੋਂ ਵਰਕ ਪਰਮਿਟ ਉੱਥੇ ਚਲਾ ਗਿਆ ਜੀ, ਮੈਰਿਜ ਉਹਦੇ ਨਾਲ ਹੋਈ ਵੀ ਸੀ, ਬੇਟੇ ਨੇ ਆਪਦੇ ਆਪਦੇ ਪੱਧਰ ਤੇ ਉਹਨੇ ਜਦੋਂ ਚਾਰਾਜੋਈ ਕੀਤੀ, ਕੋਸ਼ਿਸ਼ ਕੀਤੀ ਵੀ ਮੈਂ ਮਨਾ ਕੇ ਦੇਖਦਾ ਹਨਾ ਵੀ ਮੇਰੀ ਪਤਨੀ ਆ। ਚਲੋ ਮੈਂ ਜਦੋਂ ਕੋਸ਼ਿਸ਼ ਕੀਤੀ, ਉਹਨੇ ਜਦੋਂ ਗਿਆ ਵੀ ਤੂੰ ਇਦਾਂ ਕਿਉਂ ਕਰ ਰਹੀ ਹੈ ਨਾ, ਮੇਰੇ ਡੈਡੀ ਨੇ ਤੁਹਾਡੇ ਤੇ 40 41 ਲੱਖ ਰੁਪਇਆ ਖਰਚਿਆ, ਵੀ ਤੂੰ ਇਸ ਤਰ੍ਹਾਂ ਨਾ ਕਰ, ਰਿਸ਼ਤਾ ਨਾ ਖਤਮ ਕਰ। ਤਾਂ ਉੱਥੇ ਜਾ ਕੇ ਮਤਲਬ ਕਿ ਉਹਨੇ ਇੰਡੀਅਨ ਕੈਨੇਡੀਅਨ ਪੁਲਿਸ ਬੁਲਾ ਕੇ ਉਹਨੂੰ ਮਤਲਬ ਕਿ ਅਰੈਸਟ ਕਰਾਤਾ ਜੀ।
ਤੁਹਾਡੇ ਬੇਟੇ ਨੂੰ?
ਮੇਰੇ ਬੇਟੇ ਨੂੰ, ਸਰਬਜੀਤ ਸਿੰਘ ਨੂੰ ਜੀ।
ਨਹੀਂ, ਬੇਟਾ ਉਹਦੇ ਨਾਲ ਹੀ ਰਹਿ ਰਿਹਾ ਸੀ ਜਾਂ ਅੱਡ ਰਹਿ ਰਿਹਾ?
ਪਹਿਲਾਂ ਨਾਲ ਰਹਿ ਰਿਹਾ ਸੀ। ਜਦੋਂ ਮਤਲਬ ਕਿ ਇਹ ਉਹਨੇ ਉੱਥੇ ਅਰੈਸਟ ਕਰਾਤਾ ਜੀ, ਫਿਰ ਮੈਂ ਚਾਰਾਜੋਈ ਕਰਕੇ ਛੁਡਾ ਲਿਆ ਜੀ ਉੱਥੇ। ਉਸ ਤੋਂ ਬਾਅਦ ਮੈਂ ਫਿਰ ਚਲੋ ਰਿਸ਼ਤੇਦਾਰਾਂ ਨੇ ਵਿੱਚ ਪੈ ਕੇ ਸਾਡੀ ਫਿਰ ਸੈਟੀਸਫਾਈ ਕਰਤੀ ਜੀ। ਤੇ ਉਸ ਤੋਂ ਬਾਅਦ ਮੈਂ ਫਿਰ ਮੇਰੇ ਬੇਟੇ ਤੇ ਦਬਾਅ ਪਾਉਣ ਲੱਗੀ ਵੀ ਮੇਰੇ ਪਰਿਵਾਰ ਨੂੰ ਜੇ ਤੂੰ ਮੇਰੇ ਨਾਲ ਰਹਿਣਾ, ਪੀਆਰ ਲੈਣੀ ਆ, ਤਾਂ ਆਪਦੇ ਡੈਡੀ ਤੇ ਦਬਾਅ ਪਾ ਵੀ ਉਹਨਾਂ ਨੂੰ ਵੀ ਇੱਥੇ ਬੁਲਾ ਤੇ ਔਰ ਪੱਕਾ ਕਰਵਾ, ਨਹੀਂ ਮੈਂ ਤੈਨੂੰ ਪੱਕਾ ਵੀ ਨਹੀਂ, ਤੈਨੂੰ ਵਰਕ ਪਰਮਿਟ ਵੀ ਨਹੀਂ ਦਵਾਵਾਂਗੀ ਤੇ ਤੈਨੂੰ ਪੀਆਰ ਵੀ ਨਹੀਂ ਕਰਾਵਾਂਗੀ।
ਵੀ ਬਲੈਕਮੇਲ ਕਰਨ ਲੱਗ ਗਈ ਸਿੱਧੇ ਸਿੱਧੇ ਸ਼ਬਦਾਂ ਦੇ ਵਿੱਚ।
ਫਿਰ ਮੇਰੇ ਬੇਟੇ ਨੂੰ ਜਦੋਂ ਬਲੈਕਮੇਲ ਕਰਨ ਲੱਗੀ ਜੀ, ਤੇ ਮੈਂ ਬੇਟੇ ਨੂੰ ਸਮਝਾਇਆ, ਬੇਟਾ ਚਲੋ ਠੀਕ ਹੈ ਹਨਾ, ਤੁਸੀਂ ਮਤਲਬ ਕਿ ਹੁਣ ਇਸ ਲਾਈਨ 'ਚ ਨਾ ਪਾਓ, ਆਪਾਂ ਕੋਈ ਗੱਲ ਨਹੀਂ ਹਨਾ, ਹੁਣ ਆਪਾਂ ਫਸੇ ਹੋਏ ਆ, ਇਹਦੇ ਮੁਤਾਬਕ ਜਿਵੇਂ ਕਹਿੰਦੀ ਆ ਆਪਾਂ ਨੂੰ ਕਰਨਾ ਪੈਣਾ, ਕੋਈ ਗੱਲ ਨਹੀਂ, ਆਪਾਂ ਜਿੱਥੇ ਹੋਰ ਆ ਉੱਥੇ ਹੋਰ ਆਪਾਂ ਲਾ ਕੇ ਕੋਈ ਗੱਲ ਨਹੀਂ, ਆਪਾਂ ਇਹਨਾਂ ਨੂੰ ਇਹਦੇ ਮਤਲਬ ਕਿ ਬ੍ਰਦਰ ਨੂੰ ਤੇ ਇਹਦੀ ਮਾਂ ਦਾ ਮੈਂ ਭਦੌੜ ਤੋਂ ਵੀ, ਇਹਨਾਂ ਦਾ ਵੀਜ਼ਾ ਲਵਾ ਕੇ ਦਿੱਤਾ ਜੀ। ਉੱਥੇ ਕਰੀਬ ਫਿਰ ਮੇਰਾ 7 ਲੱਖ ਰੁਪਈਆ ਇਹਨਾਂ ਨੇ ਹੋਰ ਲਵਾਇਆ ਜੀ।
ਨਹੀਂ, ਉਸ ਤੋਂ ਬਾਅਦ ਜਿਹੜੇ ਲੜਕੀ ਦੇ ਮਾਪਿਓ ਸੀ ਉਹਨਾਂ ਨੂੰ ਵੀ ਬੁਲਵਾਇਆ ਗਿਆ ਕੁੜੀ ਵੱਲੋਂ, ਤੇ ਮਤਲਬ ਕਿ ਉਹ ਵੀ ਤੁਹਾਡੇ ਤੋਂ 7 ਲੱਖ ਰੁਪਏ ਲਵਾਇਆ ਗਿਆ?
7 ਲੱਖ ਰੁਪਈਆ ਇਹਦੇ ਭਰਾ ਨੂੰ ਜਦੋਂ ਮੈਂ ਉੱਥੇ ਭੇਜਿਆ ਜੀ ਉਦੋਂ ਲੱਗਿਆ ਜੀ। ਫਿਰ ਉਸ ਤੋਂ ਬਾਅਦ ਮੈਂ ਇਹਨੇ ਮੇਰੇ ਬੇਟੇ ਨੂੰ ਇਹਨੇ ਪੁੱਛਿਆ ਨਹੀਂ, ਸਾਡੇ ਨਾਲ ਪਰਿਵਾਰ ਨਾਲ ਕੋਈ ਰਾਏ ਨਹੀਂ ਕੀਤੀ ਜੀ। ਉੱਥੇ ਜਾ ਕੇ ਆਪਦੇ ਸਟੱਡੀ ਆਪਦੇ ਵਰਕ ਆਪਦੇ ਕਾਗਜ਼ਾਂ ਤੇ ਇਹਨੇ ਜਾ ਕੇ ਲੋਨ 10 ਲੱਖ ਰੁਪਈਆ ਆਪਦੇ ਮਾਂ ਪਿਓ ਨੂੰ ਲੋਨ ਦਵਾਤਾ ਜੀ, ਆਪਦੇ ਬ੍ਰਦਰ ਨੂੰ ਵਰਕ ਪਰਮਿਟ ਦਿਵਾਉਣ ਦੇ ਲਈ।
ਜਦੋਂ ਬਾਅਦ ਚ ਬੇਟੇ ਨੂੰ ਪਤਾ ਲੱਗਿਆ ਵੀ ਡੈਡੀ ਇਹਨੇ 10 ਲੱਖ ਰੁਪਈਆ ਆਪਦੇ ਕਾਗਜ਼ਾਂ ਦੇ ਉੱਤੇ ਲੋਨ ਦਵਾਤਾ ਤੇ ਆਪਣੇ ਨਾਲ ਤੁਹਾਡੇ ਨਾਲ ਕੋਈ ਰਾਏ ਕੀਤੀ ਹੈ? ਮੈਂ ਕਿਹਾ ਨਾ ਬੇਟਾ, ਮੈਨੂੰ ਤਾਂ ਪਤਾ ਨਹੀਂ। ਕਹਿੰਦਾ ਡੈਡੀ ਆ ਮੈਂ ਇਹਦੀ ਸਟੇਟਮੈਂਟ ਚੈੱਕ ਕੀਤੀ ਆ, ਇਹਨੇ 10 ਲੱਖ ਰੁਪਈਆ ਆਪਦੇ ਕਾਗਜ਼ਾਂ ਤੇ ਆਪਦੇ ਭਰਾ ਨੂੰ ਵਰਕ ਪਰਮਿਟ ਦਿਵਾਉਣ ਦੇ ਲਈ ਲੋਨ ਦਵਾਤਾ ਜੀ।
ਵੀ ਆਪਣੇ ਪਤੀ ਨੂੰ ਸੈੱਟ ਕਰਨ ਦੀ ਜਗ੍ਹਾ ਤੇ ਆਪਣੇ ਭਰਾ ਤੇ ਆਪਦੀ ਮਾਂ ਨੂੰ ਸੈੱਟ ਕਰ
ਆਪਦੇ ਭਰਾ ਤੇ ਆਪਦੇ ਮਾਂ ਨੂੰ ਸੈੱਟ ਕਰਨ ਲੱਗ ਗਈ ਤੇ ਬੇਟੇ ਨੂੰ ਮਤਲਬ ਕਿ ਛੱਡ ਗਈ ਜੀ ਇਹ। ਉਸ ਤੋਂ ਬਾਅਦ ਮੈਂ ਜਦੋਂ ਪੜ੍ਹਾਈ ਇਹਦੀ ਖਤਮ ਹੋਈ ਹੈ, ਹੁਣ ਪਿਛਲੇ ਮਹੀਨੇ ਜਦੋਂ ਇਹਦੀ ਪੜ੍ਹਾਈ ਖਤਮ ਹੋਈ ਆ, ਆਪਦਾ ਵਰਕ ਪਰਮਿਟ ਅਪਲਾਈ ਕਰਤਾ, ਬੇਟੇ ਦਾ ਛੱਡਤਾ ਜੀ। ਕਹਿੰਦੇ ਮੈਂ ਤੈਨੂੰ ਵਰਕ ਪਰਮਿਟ ਨਹੀਂ ਦਿਵਾਉਣਾ, ਮੈਨੂੰ 15 ਲੱਖ ਰੁਪਈਆ ਆਪਦੇ ਪਰਿਵਾਰ ਤੋਂ ਲੈ ਕੇ ਦੇ ਜੇਕਰ ਤੈਂ ਆਪਦਾ ਵਰਕ ਪਰਮਿਟ ਵਧਵਾਉਣਾ ਤਾਂ।
15 ਲੱਖ ਦੀ ਹੋਰ ਮੰਗ ਕਰ ਰਹੀ ਸੀ।
15 ਲੱਖ ਦੀ ਸਾਥੋਂ ਮੰਗ ਹੋਰ ਕਰਨ ਲੱਗ ਗਈ ਜੀ।
ਤੇ ਉਸ ਤੋਂ ਬਾਅਦ ਜਦੋਂ ਤੁਹਾਡੀ ਬੇਟੇ ਨਾਲ ਗੱਲ ਹੁੰਦੀ ਹੈ ਤਾਂ ਬੇਟੇ ਦਾ ਕੀ ਕਹਿਣਾ ਹੁੰਦਾ ਗਾ?
ਬੇਟੇ ਨਾਲ ਜਦੋਂ ਮੈਂ ਗੱਲ ਕੀਤੀ, ਮੈਂ ਬੇਟਾ ਤੂੰ ਕੋਈ ਗੱਲ ਨਹੀਂ, ਇੰਨੀ ਟੈਨਸ਼ਨ ਨਾ ਲੈ। ਬੇਟਾ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਚਲਾ ਗਿਆ। ਉੱਥੇ ਮੈਂ ਇਹਨੂੰ ਬੜਾ ਮਤਲਬ ਕਿ ਬੇਟੇ ਨੂੰ ਸਮਝਾਇਆ, ਬੇਟਾ ਕੋਈ ਗੱਲ ਨਹੀਂ, ਮੇਰਾ ਕੱਲਾ ਕੱਲਾ ਪੁੱਤ ਸੀ। ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਇਹ ਪੈਸਾ ਕੋਈ ਗੱਲ ਨਹੀਂ, ਫਿਰ ਤਾਂ ਕੀ ਹੈ, ਜ਼ਿੰਦਗੀ ਹੈ, ਆਪਾਂ ਹੋਰ ਕਮਾ ਲਾਂਗੇ, ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਆਪਾਂ ਦੁਬਾਰਾ ਸੈੱਟ ਕਰ ਲਾਂਗੇ, ਐਡਾ ਨਾ ਵਹਿਮ ਕਰ ਤੂੰ। ਤੇ ਚਲੋ ਉਹ ਕਰਦੇ ਕਰਾਉਂਦੇ ਜੀ।
ਸਰਪੰਚ ਸਾਹਿਬ, ਇਹ ਘਟਨਾ ਤੋਂ ਬਾਅਦ ਤੁਸੀਂ ਕੋਈ ਪਰਿਵਾਰ ਨਾਲ, ਉਹਨਾਂ ਦੇ ਲੜਕੇ ਦੇ ਪਰਿਵਾਰ ਨਾਲ ਕੋਈ ਪੰਚਾਇਤਾਂ ਲੈ ਕੇ ਕੋਈ ਸੰਪਰਕ ਕਰਿਆ ਵੀ ਤੁਹਾਡੀ ਲੜਕੀ ਹੈ ਜੋ ਪਰੇਸ਼ਾਨ ਕਰ ਰਹੀ ਹੈ?
ਸਰ, ਮੈਂ ਘੱਟੋ ਘੱਟ 10-15 ਵਾਰ ਪੰਚਾਇਤਾਂ ਲੈ ਕੇ ਪਾਤੜਾਂ ਐਮਐਲਏ ਜਿਹੜਾ ਆਪਣਾ ਕੁਲਵੰਤ ਬਾਜੀਗਰ ਸਤਰਾਣਾ ਜੀ ਹਲਕਾ, ਬਹੁਤ ਵਧੀਆ ਐਮਐਲਏ ਸਾਹਿਬ ਨੇ, ਉਹਨਾਂ ਨੇ ਵੀ ਦੇਖੋ ਬਹੁਤ ਵਧੀਆ ਢੰਗ ਨਾਲ ਸਾਡੀ ਗੱਲ ਸੁਣੀ ਔਰ ਉਹਨੇ ਉਹਨਾਂ ਦੇ ਪਰਿਵਾਰ ਨੂੰ ਵੀ ਬੁਲਾਇਆ ਉੱਥੇ, ਪਰ ਉਹਨਾਂ ਨੂੰ ਵੀ ਐਮਐਲਏ ਸਾਹਿਬ ਨੂੰ ਵੀ ਉਹ ਇਗਨੋਰ ਕਰਕੇ ਕਹਿੰਦੇ ਵੀ ਨਹੀਂ ਜੀ, ਅਸੀਂ ਤਾਂ ਸਾਡੀ ਬੇਟੀ ਦੀ ਜੋ ਜੋ ਮਰਜ਼ੀ ਆ ਉਵੇਂ ਕਰੂਗੀ, ਅਸੀਂ ਕੁਛ ਨਹੀਂ ਕਰ ਸਕਦੇ। ਪਰ ਮਤਲਬ ਕਿ ਇਹਨਾਂ ਨੇ ਕੁੱਲ ਮਿਲਾ ਕੇ ਬਹੁਤ ਜ਼ਿਆਦਾ ਸਾਨੂੰ ਹਰਾਸਮੈਂਟ ਕਰਿਆ ਜੀ ਉੱਥੇ ਵੀ।
ਕਿ ਆਖਰ ਨੂੰ ਤੁਹਾਡੇ ਵੱਲੋਂ ਜਿਹੜੀ ਉਹਨਾਂ ਦੇ ਖਿਲਾਫ ਕਾਰਵਾਈ ਕਰਵਾਈ ਗਈ ਹੈ, ਪਰਚਾ ਦਰਜ ਹੋ ਚੁੱਕਿਆ ਹੈਗਾ, ਕਿੰਨੇ ਜਣਿਆਂ ਦੇ ਪਰਚਾ ਹੋਇਆ?
ਹਾਂਜੀ, ਫਿਰ ਜਦੋਂ ਮੈਂ 10 ਵਾਰ ਪੰਚਾਇਤਾਂ ਉੱਥੇ ਲੈ ਕੇ ਗਿਆ ਜੀ, ਜਦੋਂ ਸਾਡੀ ਕੋਈ ਸੁਣਵਾਈ ਨਾ ਹੋਈ, ਫਿਰ ਮੈਂ ਆ ਕੇ ਇੱਥੇ ਬਰਨਾਲਾ ਐਸਐਸਪੀ ਨੂੰ ਮਤਲਬ ਕਿ ਦਰਖਾਸਤ ਦਿੱਤੀ। ਸਰਦਾਰ ਛਿੱਬਰ ਸਾਹਿਬ ਨੇ, ਸਾਡੇ ਐਸਪੀ ਸਾਹਿਬ ਬਰਨਾਲਾ ਨੇ ਬਹੁਤ ਵਧੀਆ ਸੁਚੱਜੇ ਢੰਗ ਨਾਲ ਉਹਨਾਂ ਨੇ ਕਾਰਵਾਈ ਕੀਤੀ ਹੈ, ਤਫਤੀਸ਼ ਕੀਤੀ ਹੈ। ਤਫਤੀਸ਼ ਕਰਕੇ ਉਹਨਾਂ ਨੇ ਮਤਲਬ ਕਿ ਮੁਕੱਦਮਾ ਦਰਜ 5 ਜੀਆਂ ਤੇ ਹੋਇਆ ਜੀ ਉਹਨਾਂ ਤੇ।
ਤੇ ਜਿਹੜੇ 41 ਲੱਖ ਰੁਪਏ ਤੁਹਾਡੇ ਵੱਲੋਂ ਲਾਇਆ ਗਿਆ ਹੈ, ਉਹਦੇ ਤੁਹਾਡੇ ਕੋਲ ਸਟੇਟਮੈਂਟ ਪ੍ਰੂਫ ਵਗੈਰਾ ਸਭ ਕੁਝ ਨੇ?
ਹਾਂਜੀ, ਮੇਰੇ ਮਤਲਬ ਕਿ ਅਕਾਊਂਟ ਚੋਂ ਫੀਸਾਂ ਭਰੀਆਂ ਹੋਈਆਂ ਨੇ, ਬੇਟੇ ਦੇ ਅਕਾਊਂਟ ਚੋਂ ਫੀਸਾਂ ਭਰੀਆਂ ਹੋਈਆਂ ਨੇ, ਬੇਟੇ ਦੇ ਅਕਾਊਂਟ ਚੋਂ 6-6 ਲੱਖ ਰੁਪਈਆ ਦੀ ਐਂਟਰੀ ਸਾਡੇ ਕੋਲ ਪਈ ਆ ਜੀ, ਇਹ ਮਤਲਬ ਕਿ ਸਟੇਟਮੈਂਟ ਮੇਰੇ ਕੋਲ ਹੈ ਜੀ। ਉਹਦੇ ਤੱਥਾਂ ਦੇ ਆਧਾਰ ਤੇ ਹੀ ਐਸਪੀ ਸਾਹਿਬ ਨੇ ਮਤਲਬ ਕਿ ਤਫਤੀਸ਼ ਕਰਕੇ ਪੂਰੀ ਫਿਰ ਪਰਚਾ ਦਰਜ ਕਰਿਆ ਜੀ।
ਹੁਣ ਤੁਹਾਡੀ ਕੀ ਮੰਗ ਹੈ ਜੀ?
ਮੇਰੀ ਮੰਗ ਤੇ ਇਹੀ ਆ ਜੀ, ਮੇਰੇ ਬੇਟੇ ਨੂੰ ਮਤਲਬ ਕਿ ਇਨਸਾਫ ਦਿਵਾਇਆ ਜਾਵੇ। ਮੇਰਾ ਬੇਟਾ ਹੁਣ 29 ਸਤੰਬਰ ਨੂੰ ਹੁਣ ਵਾਪਸ ਆ ਰਿਹਾ ਜੀ। ਉਹ ਆਪ ਦਾ ਵਰਕ ਪਰਮਿਟ ਖਤਮ ਕਰ ਲਿਆ। ਮੇਰੇ ਬੇਟੇ ਦਾ ਆਪਣਾ 30 ਸਤੰਬਰ ਨੂੰ ਖਤਮ ਹੋ ਜਾਣਾ। ਹੁਣ ਮੈਂ ਬੇਟੇ ਦੀ 29 ਸਤੰਬਰ ਦੀ ਟਿਕਟ ਇੰਡੀਆ ਦੀ ਕਰਾਈ ਹੋਈ ਹੈ ਵੀ ਬੇਟਾ ਤੂੰ ਵਾਪਸ ਆ ਜਾ, ਇੱਥੇ ਆਪਾਂ ਮਤਲਬ ਕਿ ਇੱਥੇ ਆਪਣੇ ਮਤਲਬ ਕਿ ਪੈਣਾ ਨਹੀਂ, ਤੂੰ ਵਾਪਸ ਆ ਜਾ, ਕੋਈ ਦਿੱਕਤ ਨਹੀਂ ਜੀ।
ਸਾਡੇ ਨਾਲ ਪਰਿਵਾਰ ਦੇ ਹੋਰ ਵੀ ਮੈਂਬਰ ਮੌਜੂਦ ਨੇ। ਹਾਂਜੀ ਸਰ, ਕੀ ਨਾਮ ਹੈ ਜੀ? ਕੀ ਨਾਮ ਹੈ ਜੀ?
ਸਰ ਬਲਜੀਤ ਸਿੰਘ ਬੋਬੀ, ਪਿੰਡ ਚਾਂਦੂ,
ਬਲਜੀਤ ਸਿੰਘ ਜੀ, ਤੁਹਾਡੇ ਵੱਲੋਂ ਰਿਸ਼ਤਾ ਕਰਾਇਆ ਗਿਆ ਤੇ ਤੁਹਾਡੇ ਵੱਲੋਂ ਇੱਕ ਤਰ੍ਹਾਂ ਦਾ ਭਲਾ ਕੀਤਾ ਜਾਂਦਾ ਵੀ ਇੱਕ ਕੋਈ ਪਰਿਵਾਰ ਦੀ ਹੈ ਜੋ ਲਾਈਫ ਸੈੱਟ ਹੋ ਜੂਗੀ, ਖਰਚਾ ਕੀਤਾ ਜਾਂਦਾ ਪਰਿਵਾਰ ਵੱਲੋਂ, ਲੇਕਿਨ ਉੱਥੇ ਜਾ ਕੇ ਮੁੱਕਰ ਜਾਂਦੇ ਨੇ, ਬਲੈਕਮੇਲ ਕੀਤਾ ਜਾਂਦਾ, ਕਿਵੇਂ ਦੇਖਦੇ ਹੋ ਇਹਨੂੰ?
ਸਰ, ਸਾਰਿਆਂ ਦੇ ਨੰਬਰ ਬਲੌਕ ਕਰ ਗਏ ਜੀ ਉਹ ਵੀ। ਅਸੀਂ ਵੀ ਬੜੀ ਕੋਸ਼ਿਸ਼ ਕੀਤੀ ਜੀ। ਸਾਡੀ ਨਾ ਇੱਕ ਸੰਸਥਾ ਹੈ ਜੀ, ਡੇਰਾ ਖਰਕਾਂ ਜੀ, ਬਹੁਤ ਵਧੀਆ ਸਾਡੇ ਗੁਰੂ ਸਾਹਿਬਾਨ ਨੇ ਜੀ। ਅਸੀਂ ਉਹਨਾਂ ਦੇ ਵੀ ਜਾ ਕੇ ਬੇਨਤੀ ਕੀਤੀ ਵੀ ਤੁਹਾਡੇ ਡੇਰੇ ਚ ਆਉਂਦੇ ਨੇ ਵੀ
ਵੀ ਇਹਨੂੰ ਸੈਟਲਮੈਂਟ ਕਰੋ ਤੁਸੀਂ।
ਹਾਂਜੀ, ਵੀ ਸੈਟਿੰਗ ਕੀਤੀ ਜਾਏ। ਉਹ ਆਏ ਜੀ ਡੇਰੇ, ਗੁਰੂ ਪਾਤਸ਼ਾਹ ਨੇ ਵੀ ਬੇਨਤੀ ਕੀਤੀ ਵੀ ਤੁਸੀਂ ਪਰਿਵਾਰ ਆਪਸ ਚ ਜੁੜ ਜੇ ਜੀ। ਉੱਥੇ ਅਸੀਂ ਪੈਰੀ ਹੱਥ ਲਾਏ ਜੀ ਉਹਨਾਂ ਦੇ ਵੀ ਗੱਲ ਨਾ ਵਿਗਾੜੋ, ਵੀ ਕੋਈ ਗੱਲ ਨਹੀਂ, ਪਰਿਵਾਰ ਦਾ ਮਸਲਾ ਹੈ, ਆਪਾਂ ਬਹਿ ਕੇ ਨਿਬੇੜ ਲੈਂਦੇ ਆ। ਪਰ ਜਿਹੜੀ ਕੁੜੀ ਦੀ ਮਾਂ ਹੈ ਜੀ, ਹੱਸ ਹੱਸ ਗੱਲਾਂ ਕਰੇ ਜੀ, ਹੱਸ ਹੱਸ ਕੇ ਗੱਲਾਂ ਕਰੇ। ਸਾਨੂੰ ਸ਼ੱਕ ਹੋ ਗਿਆ ਵੀ ਇਹ 420 ਹੈ। ਵੀ ਅਸੀਂ ਬੜੀ ਕੋਸ਼ਿਸ਼ ਕੀਤੀ ਜੀ, ਪੈਰੀ ਹੱਥ ਲਾਇਆ ਸੀ ਔਰ 10 ਲੱਖ ਹੋਰ ਵੀ ਦੇ ਰਹੇ ਜੀ, ਵੀ 10 ਲੱਖ ਰੁਪਇਆ ਹੋਰ ਦੇ ਦਿੰਦੇ ਆ, ਵੀ ਤੁਸੀਂ ਪਰਿਵਾਰ ਸੈੱਟ ਕਰੋ। ਇੱਕ ਨਹੀਂ ਸੁਣੀ ਜੀ ਸਾਡੀ। ਅਸੀਂ ਬੜੀ ਵਾਰ ਗਏ ਜੀ, ਐਮਐਲਏ ਸਾਹਿਬ ਦੇ ਗਏ ਜੀ, ਸਤਰਾਣਾ ਸਾਡੇ ਬਾਜੀਗਰ ਬਰਾਦਰੀ ਦੇ ਨੇ ਜੀ, ਬਹੁਤ ਵਧੀਆ ਸੂਝਵਾਨ ਨੇ ਜੀ, ਉਹਨਾਂ ਦੇ ਗਏ ਜੀ, ਮਿੰਨਤਾਂ ਕੀਤੀਆਂ ਜੀ। ਤੁਸੀਂ ਐਂ ਲਾਓ ਜੀ, 41 ਲੱਖ ਰੁਪਇਆ ਲੱਗ ਗਿਆ ਜੀ, 10 ਲੱਖ ਹੋਰ ਦੇਣੇ ਸੀ, ਵੀ ਪਰਿਵਾਰ ਨਾ ਵਿਛੜੇ। ਪਰ ਜਦੋਂ ਪਾਣੀ ਸਿਰ ਤੋਂ ਟੱਪ ਗਿਆ ਜੀ, ਫਿਰ ਸਾਨੂੰ ਸਭ ਕੁਝ ਕਰਨਾ ਪਊਗਾ ਜੀ, ਅਸੀਂ ਤਾਂ ਮਰੇ ਹੋਏ ਹਾਂ।
ਕੀ ਨਾਮ ਹੈ ਜੀ?
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ।
ਸੁਖਚੈਨ ਸਿੰਘ ਜੀ, ਆਏ ਦਿਨ ਇਹ ਜਿਹੜੇ ਮਾਮਲੇ ਨੇ ਨਵੇਂ ਨਵੇਂ, ਮਤਲਬ ਨਵੇਂ ਨਵੇਂ ਸੁਣਨ ਨੂੰ ਮਿਲ ਰਹੇ ਨੇ, ਕਿਵੇਂ ਦੇਖਦੇ ਹੋ ਇਹਨੂੰ?
ਇਹ ਬਹੁਤ ਮੰਦਭਾਗੀ ਖਬਰ ਹੈ ਜੀ। ਇਹਨੂੰ ਅਸੀਂ ਕਿਸੇ ਤਰ੍ਹਾਂ ਵੀ ਇਗਨੋਰ ਨਹੀਂ ਕਰ ਸਕਦੇ ਜੀ। ਤੇ ਇਹ ਆਪਣਾ ਮੇਰਾ ਸਾਲਾ ਸਾਹਿਬ ਹੈ ਜੀ, ਇਹਨੂੰ ਇਨਸਾਫ ਮਿਲਣਾ ਚਾਹੀਦਾ ਜੀ। ਠੀਕ ਹੈ ਜੀ। ਅਸੀਂ ਐਨੀ ਮੈਂ ਦੇਖੋ ਜੀ, ਜਦੋਂ ਅਸੀਂ ਸ਼ੋਪਿੰਗ ਕਰਾਉਣ ਜਾਂਦੇ ਸੀ ਨਾ, ਇਹਨੂੰ ਇੰਨੇ ਮਹਿੰਗੇ ਮਹਿੰਗੇ ਬੂਟ, 82 8200 ਦੇ ਬੂਟ ਤੇ ਬਹੁਤ ਕੁਛ।
82-8200 ਦੇ ਜੁੱਤੇ ਦਵਾਏ ਜੀ।
ਮੈਂ ਨਾਲ ਜਾਂਦਾ ਸੀ ਇਹਦੇ ਜਦੋਂ ਸ਼ੋਪਿੰਗ ਹੁੰਦੀ ਸੀ। ਇਹ ਮੈਥੋਂ ਬਿਨਾਂ ਕੁਛ ਵੀ ਨਹੀਂ ਕਰਦੇ ਜੀ, ਮੈਂ ਨਾਲ ਹੁੰਦਾ ਸੀ ਇਹਨਾਂ ਦੇ। ਉਸ ਟਾਈਮ ਇਹ ਮੈਨੂੰ ਕਹਿੰਦਾ ਸੀ, ਮੈਂ ਇਹਨੂੰ ਕਿਹਾ ਦੇਖੋ ਜੀ, ਇਹ ਆਪਣਾ ਜਿਵੇਂ ਆਪਾਂ ਨੇ ਸ਼ੋਪਿੰਗ ਕਰਾਏ ਨਾ, ਇਹ ਆਪਣੇ ਨਾਲ ਚੱਲਣਗੇ। ਤਾਂ ਇਹ ਮੈਨੂੰ ਕਹਿੰਦਾ ਸੀ, ਤੂੰ ਚੁੱਪ ਰਹਿ, ਤੂੰ ਚੁੱਪ ਰਹਿ, ਤੈਨੂੰ ਕੋਈ ਚੱਕਰ ਨਹੀਂ ਹੈਗਾ, ਮੈਂ ਆਪਣਾ ਪੈਸਾ ਲਾਵਾਂਗਾ ਤੇ ਮੈਂ ਆਪਣੀ ਨੂੰਹ ਰਾਣੀ ਨੂੰ ਭੇਜਾਂਗਾ। ਮੈਂ ਕਿਹਾ ਠੀਕ ਹੈ ਜੀ। ਫਿਰ
ਇੱਕ ਚਾਅ ਹੁੰਦਾ ਵੀ ਮੁੰਡਾ ਇਕੱਲਾ ਕਹਿ ਰਿਹਾ ਗਾ ਵੀ ਉਹਦੇ ਖੁਸ਼ੀ ਲਈ ਇਹ ਜਿਹੜਾ ਮਤਲਬ ਕਿ ਇਹਨਾਂ ਵੱਲੋਂ ਦਿਲ ਖੋਲ ਕੇ ਸ਼ੋਪਿੰਗ ਕਰਾਈ ਜਾਂਦੀ ਸੀ।
ਪੂਰੀ ਦਿਲ ਖੋਲ ਕੇ ਸ਼ੋਪਿੰਗ ਕਰਾਈ ਹੈ ਜੀ ਇਹਨਾਂ ਨੇ। ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਜੀ, ਆਪਣੇ ਕਨੀਓ ਕੋਈ ਕਸਰ ਨਹੀਂ ਛੱਡੀ। ਘੱਟ ਤੋਂ ਘੱਟ 1.5 ਤੋਂ ਲੱਖ ਰੁਪਏ ਦਾ ਵੈਸੇ ਹੀ ਖਰਾਬ ਕਰਾ ਗਈ ਸਾਡਾ ਜੀ ਉਹ। ਠੀਕ ਹੈ ਜੀ। ਫਿਰ ਫੋਨ ਵੀ ਦਵਾਏ ਉਹਨਾਂ ਨੇ ਵਧੀਆ ਮਹਿੰਗੇ ਮਹਿੰਗੇ ਫੋਨ, ਕੱਪੜੇ, ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਕਸਰ ਨਹੀਂ ਛੱਡੀ ਜੀ।
ਸਰ,
ਕੀ ਲੱਗਦਾ ਵੀ ਤੁਹਾਨੂੰ ਵੀ ਜਿਹੜੇ ਮਾਮਲੇ ਆਏ ਦਿਨ ਆ ਰਹੇ ਨੇ ਵੀ ਇਹਦੇ ਲਈ ਕੋਈ ਕਾਨੂੰਨ ਹੈ ਜਦੋਂ ਬਣਨਾ ਚਾਹੀਦਾ, ਜੋ ਉੱਥੇ ਜਾ ਕੇ ਠੱਗੀ ਕਰਦੀਆਂ ਨੇ, ਉੱਥੇ ਜਾ ਕੇ ਬਲੈਕਮੇਲ ਵੀ ਕੀਤੀਆਂ ਜਾਂਦੇ, ਕਿ ਲੱਗਦਾ ਨਹੀਂ ਤੁਹਾਨੂੰ ਵੀ ਕੋਈ ਕਾਨੂੰਨ ਬਣਨਾ ਚਾਹੀਦਾ ਵੀ ਜਿਹੜਾ ਇਸ ਤਰ੍ਹਾਂ ਠੱਗੀ ਕਰਦੇ ਨੇ ਪਰਿਵਾਰ ਨਾਲ, ਕਿਉਂਕਿ ਮਿਹਨਤ ਮਜ਼ਦੂਰੀ ਕਰਕੇ ਬੰਦਾ ਪੈਸੇ ਕਮਾ ਕੇ ਆਪਦੇ ਬੱਚੇ ਨੂੰ ਭੇਜਦਾ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਜੀ ਵੀ ਜਿਹੜਾ ਆਪਣਾ ਇਹ ਕਾਨੂੰਨ ਬਣਾਇਆ ਜਾਵੇ ਵੀ ਇਹੋ ਜਿਹਾ ਬੱਚਾ ਕੋਈ ਵੀ ਇਹ ਜੋ ਵੀ ਘਟਨਾ ਇਹ ਨਾ ਕਰੇ ਕੋਈ ਵੀ। ਇੰਨੇ ਪੈਸੇ ਲਾ ਕੇ ਅਸੀਂ ਭੇਜਦੇ ਹਾਂ, ਹੁਣ ਭੇਜਿਆ ਜੀ, 41 ਲੱਖ ਰੁਪਇਆ ਕਿੱਥੇ ਮਿਲਦਾ ਜੀ?
ਕੁਛ ਰਿਸ਼ਤੇਦਾਰਾਂ ਤੋਂ ਫੜੇ, ਕੁਛ ਭੈਣ ਭਰਾਵਾਂ ਤੋਂ, ਯਾਰ ਦੋਸਤਾਂ ਤੋਂ, ਕਿੰਨੇ ਹੋ ਜਾਂਦੇ ਨੇ 41 ਲੱਖ ਰੁਪਏ ਜੀ। ਅਸੀਂ ਤਾਂ ਇਹ ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਤੋਂ, ਕੈਨੇਡਾ ਵਾਲੇ ਪ੍ਰਸ਼ਾਸਨ ਵੀ ਮੰਗ ਕਰਦੇ ਆ ਵੀ ਉਹਨੂੰ ਡਿਪੋਰਟ ਕੀਤਾ ਜਾਵੇ।
ਡਿਪੋਰਟ ਕੀਤਾ ਜਾਵੇ ਸਾਰਾ।
ਅਸੀਂ ਤਾਂ ਇਹ ਮੰਗ ਕਰਦੇ ਹਾਂ।
ਤੁਹਾਡੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਜੀ ਵੀ ਸਾਡਾ ਬੈਕਗ੍ਰਾਉਂਡ ਚੈੱਕ ਕਰੋ, ਉਹਨਾਂ ਦਾ ਬੈਕਗ੍ਰਾਉਂਡ ਚੈੱਕ ਕਰੋ ਜੀ। ਪਤਾ ਕੀ ਹੈ ਜੀ, ਉਹਨਾਂ ਦੀ ਕੀ ਗੁੰਜਾਇਸ਼ ਸੀ? ਅਸੀਂ ਬਹੁਤ ਮੁਸ਼ਕਲ ਨਾਲ, ਮਾਤਾ ਪਿਤਾ ਦੇਖੋ ਕਿੰਨਾ ਸ਼ੌਂਕ ਹੁੰਦਾ ਜੀ ਵੀ ਇਕੱਲਾ ਪੁੱਤ ਹੈ ਜੀ, ਆਪਾਂ ਬੱਚੇ ਨੂੰ ਸੈਟਲ ਕਰਾਂਗੇ, ਵੀ ਸਾਰੇ ਚਾਅ ਮਾਰਤੇ ਜੀ ਬੰਦੇ, ਸਾਰੇ ਚਾਅ ਮਾਰਤੇ ਜੀ ਬੰਦੇ। ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਵੀ ਉਹਨੂੰ ਡਿਪੋਰਟ ਕੀਤਾ ਜਾਵੇ ਜੀ।
ਇੱਕ ਹੋਰ ਗੱਲ ਹੈ ਜੀ, ਐਮਐਲਏ ਸਾਹਿਬ ਨੇ ਉਹਨੂੰ ਵੀਡੀਓ ਕਾਲ ਕੀਤੀ, ਕੁੜੀ ਨੂੰ ਵੀਡੀਓ ਕਾਲ ਕੀਤੀ ਐਮਐਲਏ ਸਾਹਿਬ ਨੇ ਵੀ ਤੂੰ ਬੇਟਾ ਐ ਨਾ ਕਰ, ਇਹਨਾਂ ਨੂੰ ਵਰਕ ਪਰਮਿਟ ਦੇ ਦੇ। ਤਾਂ ਉਹਨੇ ਅੱਗੋਂ ਧਮਕੀ ਦਿੱਤੀ ਐਮਐਲਏ ਸਾਹਿਬ ਨੂੰ ਵੀ ਮੈਂ ਸੁਸਾਈਡ ਕਰ ਲਾਂਗੀ ਇੱਥੇ, ਅਗਰ ਤੂੰ ਮੈਨੂੰ ਇਹ ਗੱਲ ਕਹੀ ਨਾ ਤਾਂ ਸੁਸਾਈਡ ਕਰ ਲਾਂਗੀ ਮੈਂ, ਇਹ ਗੱਲ ਕਹੀ। ਫਿਰ ਉਹਨੇ ਤਾਂ ਬਈ ਸਾਨੂੰ ਜਵਾਬ ਦਿੱਤਾ ਵੀ ਇਹ ਮੇਰੇ ਵੱਸ ਤੋਂ ਗੱਲ ਬਾਹਰ ਹੈ।
ਵੀ ਇਹ ਵੀ ਸੁਸਾਈਡ ਦੀ ਵੀ ਧਮਕੀ ਦਿੱਤੀ, ਬਲੈਕਮੇਲ।
ਹਾਂ, ਧਮਕੀ ਦਿੱਤੀ ਜੀ ਉਹਨਾਂ ਨੇ, ਮੇਰੇ ਸਾਹਮਣੇ ਦਿੱਤੀ ਹੈ ਜੀ, ਵੀਡੀਓ ਕਾਲ 'ਚ ਗੱਲ ਕੀਤੀ ਹੈ ਐਮਐਲਏ ਸਾਹਿਬ ਨੇ ਜੀ ਉੱਥੇ। ਤਾਂ ਕੁੜੀ ਨੇ ਇਹੀ ਕਿਹਾ, ਹੁਣ ਨੂੰਹ ਤਾਂ ਸਾਡੀ ਰਹੀ ਨਹੀਂ ਜੀ, ਅਸੀਂ ਤਾਂ ਉਹਨੂੰ ਕੁੜੀ ਕਹਾਂ, ਕੁੜੀ ਆ, ਉਹ ਤਾਂ ਪਤਾ ਨਹੀਂ ਕਿੱਥੋਂ ਦੀ ਕੀ ਹੈ, ਸਾਨੂੰ ਤਾਂ ਪਤਾ ਹੀ ਨਹੀਂ।
ਸੋ ਇਹ ਸਨ ਪਰਿਵਾਰਕ ਮੈਂਬਰ ਜਿਨ੍ਹਾਂ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਉਹਨਾਂ ਦੀ ਜਿਹੜੀ ਮੰਗ ਹੈ ਉਹ ਇਹ ਮੰਗ ਹੈ ਕਿ ਕੈਨੇਡਾ ਸਰਕਾਰ ਵੱਲੋਂ ਵੀ ਉਸ ਲੜਕੀ ਨੂੰ ਜੋ ਡਿਪੋਰਟ ਕੀਤਾ ਜਾਵੇ ਤੇ ਇੱਥੇ ਵੀ ਉਹਨਾਂ ਦੇ ਖਿਲਾਫ ਹੈ ਜੋ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਇਹਨਾਂ ਪਰਿਵਾਰਾਂ ਦੀ ਆਪਸ ਦੇ ਵਿੱਚ ਸਹਿਮਤੀ ਇਹ ਹੋਈ ਵੀ ਸਾਡੇ ਮੁੰਡੇ ਨੂੰ ਤੁਹਾਡੀ ਕੁੜੀ ਵਰਕ ਪਰਮਿਟ ਦਵਾ ਦੂਗੀ ਤੇ ਪੀਆਰ ਕਰਵਾ ਦੂਗੀ। ਤਾਂ ਇਹਨਾਂ ਨੇ ਕੁੜੀ ਨੂੰ ਬਾਹਰ ਭੇਜਣ ਦਾ ਤੇ ਵਿਆਹ ਦਾ ਪੈਸਾ ਸਾਰਾ ਆਪ ਲਾਇਆ। ਤਾਂ ਉਸ ਤੋਂ ਬਾਅਦ ਇਹ ਕੁੜੀ ਔਰ ਮੁੰਡਾ ਚਲੇ ਗਏ ਉਧਰ। ਕੁੜੀ ਦੀ ਸਟੱਡੀ ਹੁੰਦੀ ਰਹੀ, ਇਹ ਮੁੰਡਾ ਉਹਦੇ ਨਾਲ ਰਹਿੰਦਾ ਸੀਗਾ, ਸਾਲ ਕੁ ਨਾਲ ਰਿਹਾ। ਉਸ ਤੋਂ ਬਾਅਦ ਕੁੜੀ ਨੇ ਜਿੱਦ ਕੀਤੀ ਵੀ ਮੇਰੇ ਭਰਾ ਨੂੰ ਵੀ ਬੁਲਾਓ ਵਰਕ ਪਰਮਿਟ ਤੇ। ਤਾਂ ਇਸ ਪਰਿਵਾਰ ਨੇ ਫਿਰ 7 ਲੱਖ ਰੁਪਇਆ ਲਾ ਕੇ ਉਹਦੇ ਭਰਾ ਨੂੰ ਵੀ ਉੱਥੇ ਬੁਲਾ ਦਿੱਤਾ। ਉਸ ਤੋਂ ਬਾਅਦ ਕੁੜੀ ਨੇ ਇਹਦੇ ਨਾਲ ਮੁੰਡੇ ਤੋਂ ਅਲੱਗ ਰਹਿਣ ਲੱਗ ਗਈ ਔਰ ਆਪਦੇ ਪਰਿਵਾਰ ਨਾਲ ਮਿਲ ਕੇ ਬਈ ਉਹਦੇ ਮੁੰਡੇ ਨੂੰ ਨਾ ਤਾਂ ਪੀਆਰ ਕਰਵਾਇਆ, ਨਾ ਹੀ ਉਹਦਾ ਵਰਕ ਪਰਮਿਟ ਦਾ ਕੋਈ ਸਟੈਂਡਰਡ, ਮਤਲਬ ਠੱਗੀ ਮਾਰੀ ਆ, ਵਰਕ ਪਰਮਿਟ ਤਾਂ ਉਹਨੂੰ ਐਕਸਟੈਂਡ ਨਹੀਂ ਕਰਵਾਇਆ। ਤਾਂ ਇਹਨਾਂ ਦੇ ਅਧੀਨ ਇਹ ਮੁਕੱਦਮਾ ਦਰਜ ਹੋਇਆ, ਜਿਹਦੇ ਵਿੱਚ ਲੜਕੀ ਦੀ ਮਾਂ ਨਿਰਮਲ ਕੌਰ ਹੈ, ਉਹਦੀ ਗ੍ਰਿਫਤਾਰੀ ਕਰ ਲਈ ਹੈ, ਬਾਕੀਆਂ ਦੀ ਗ੍ਰਿਫਤਾਰੀ ਕਰਨੀ ਅਜੇ ਬਾਕੀ ਹੈ।
ਸਰ, ਕਿੰਨੇ ਜਣੇ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸਰ?
ਇਹ ਟੋਟਲ 5 ਜਣਿਆਂ ਦੇ ਖਿਲਾਫ ਮਾਮਲਾ ਦਰਜ ਹੋਇਆ। ਇੱਕ ਕਿਰਨ ਕੌਰ, ਕਿਰਨ ਕੌਰ ਦੇ ਪਿਤਾ ਕੁਲਵੰਤ ਰਾਮ, ਉਹਦੀ ਮਾਂ ਨਿਰਮਲ ਕੌਰ ਤੇ ਉਹਦੀ ਦਾਦੀ ਕਰਤਾਰੋ ਦੇਵੀ ਤੇ ਉਹਦੇ ਚਾਚਾ ਕ੍ਰਿਸ਼ਨ ਕੁਮਾਰ, ਇਹਨਾਂ ਦੇ ਖਿਲਾਫ ਇਹ ਮੁਕੱਦਮਾ ਦਰਜ ਹੋਇਆ। ਇਹਨਾਂ ਦੀ ਮਿਲੀ ਭੁਗਤ ਸੀ ਸਾਰੀ ਔਰ ਇਹਨਾਂ ਨੇ ਉਸ ਤੋਂ ਬਾਅਦ ਇਹ ਮੁੰਡਾ ਉੱਥੇ ਮੁੰਡੇ ਨਾਲੋਂ ਸਾਰੇ ਰਿਸ਼ਤੇ ਤੋੜ ਲਏ ਉਹਨੇ।
ਸਰ, ਕਿੰਨਾ ਸਮਾਂ ਪਹਿਲਾਂ ਵਿਆਹ ਹੋਇਆ ਸੀ ਇਹਨਾਂ ਦਾ?
ਇਹਨਾਂ ਦਾ 3 ਸਾਲ ਪਹਿਲਾਂ ਵਿਆਹ ਹੋਇਆ ਸੀ। ਉਸ ਕੈਨੇਡਾ ਜਾਣ ਤੋਂ ਬਾਅਦ ਸਾਲ ਕੁ ਇਹ ਇਕੱਠੇ ਰਹੇ ਆ। ਉਸ ਤੋਂ ਬਾਅਦ ਕੁੜੀ ਨੇ ਇਹਨੂੰ ਬੁਲਾਉਣਾ ਛੱਡਤਾ ਮੁੰਡੇ ਨੂੰ, ਕਹਿੰਦੀ ਵੀ ਤੇਰੇ ਰਸਤੇ ਅਲੱਗ, ਮੇਰੇ ਅਲੱਗ ਆ।
ਸਰ, ਕਿੰਨੇ ਲੱਖ ਰੁਪਏ ਦੀ ਠੱਗੀ ਹੈਗੀ ਸੀ?
ਟੋਟਲ ਇਹਨਾਂ ਨੇ ਪਹਿਲਾਂ 23 ਲੱਖ, ਫਿਰ 6 ਲੱਖ, ਫਿਰ 7 ਲੱਖ ਰੁਪਏ ਇਹਨਾਂ ਨੂੰ ਦਿੱਤਾ ਉਹਦੀਆਂ ਕੁੜੀ ਦੀ ਸਟੱਡੀ ਵਾਸਤੇ ਜਾਂ ਕੁੜੀ ਦੇ ਜੋ ਵੀ ਖਰਚੇ ਹੋਏ ਸੀਗੇ। ਮੁੰਡੇ ਨੂੰ ਭੇਜਣ ਵਾਸਤੇ 7 ਲੱਖ ਰੁਪਏ ਦਾ, ਟੋਟਲ 41 ਲੱਖ ਰੁਪਏ ਦੀ ਠੱਗੀ ਹੈ ਜੀ।
ਬਾਕੀ ਦੋਸ਼ੀਆਂ ਨੂੰ ਸਰ ਕਦੋਂ ਗ੍ਰਿਫਤਾਰ ਕੀਤਾ ਜਾਵੇਗਾ?
ਹਾਂ, ਬਾਕੀ ਜਲਦੀ ਗ੍ਰਿਫਤਾਰ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਬਰਨਾਲਾ ਤੋਂ ਅਮਨਦੀਪ ਸਿੰਘ ਦੀ ਰਿਪੋਰਟ।